ਠੀਕ ਹੈ, ਪੰਜ ਵਿਕਾਰ ਤਾਂ ਮੁੱਖ ਹਨ, ਪਰ ਇਹਦੇ ਨਾਲ ਹੋਰ ਵੀ ਸੈਨਾ ਜਿਹੜੀ ਬਹੁਤ ਵੱਡੀ ਹੈ। ਜਦੋਂ ਵੀ ਕਿਤੇ ਕੋਈ ਸੈਨਾ ਹਮਲਾ ਕਰਦੀ ਹੈ, ਮੁਖੀ ਤਾਂ ਪੰਜ ਸੱਤ ਹੁੰਦੇ ਹਨ, ਪਰ ਸੈਨਾ ਪਿੱਛੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੁੰਦੀ ਹੈ। ਭਾਵੇਂ ਇਹ ਪੰਜ ਹਨ, ਪਰ ਇਹਨਾਂ ਦੀ ਸੈਨਾ ਪਿੱਛੇ ਬਹੁਤ ਵੱਡੀ ਹੈ। ਤੇ ਪੰਜਾਂ ਦੇ ਵਿੱਚੋਂ ਦੋ ਉਸ ਤੋਂ ਹੀ ਵੱਡੇ ਜਰਨੈਲ ਹਨ, ਕਾਮ ਤੇ ਕ੍ਰੋਧ। ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਇੱਕ ਜਗ੍ਹਾ ਤੇ ਇਹ ਆਖਿਆ, ਕਹਿਣ ਲੱਗੇ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਹ ਜਿਸ ਤਰ੍ਹਾਂ ਇੱਕ ਸੁਨਿਆਰਾ ਸੱਜਣ ਸੋਨੇ ਨੂੰ ਕੁਠਾਲੀ ਦੇ ਵਿੱਚ ਪਾ ਕੇ ਅੱਗ ਦੇ ਕੇ ਤੇ ਉਹਨੂੰ ਸਾੜਦਾ ਹੈ ਤੇ ਸੋਨਾ ਪਿਘਲ ਜਾਂਦਾ ਹੈ ਨਾ, ਇਸੇ ਤਰ੍ਹਾਂ ਜਿਹੜਾ ਇਹ ਖੂਬਸੂਰਤ ਸਰੀਰ ਹੈ, ਇਹਦੇ ਅੰਦਰ ਜਿਹੜੇ ਵਿਕਾਰ ਬੈਠੇ ਹੋਏ ਹਨ, ਇਹਦੇ ਵਿੱਚੋਂ ਦੋ ਵਿਕਾਰ ਤਾਂ ਇੰਨਾ ਜ਼ਿਆਦਾ ਇਹਨਾਂ ਦਾ ਸੇਕ ਹੈ, ਇੰਨੇ ਜ਼ਿਆਦੇ ਵੱਡੇ ਜਰਨੈਲ ਮਹਾਨ ਹਨ, ਇਸ ਚੰਗੇ ਭਲੇ ਬੰਦੇ ਨੂੰ ਗਾਲ ਦਿੰਦੇ ਹਨ, ਖਤਮ ਕਰ ਦਿੰਦੇ ਹਨ, ਉਹਦੀ ਇੱਜ਼ਤ ਸੰਸਾਰ ਦੇ ਵਿੱਚ ਨਹੀਂ ਰਹਿਣ ਦਿੰਦੇ। ਮਨੁੱਖਾ ਜੀਵਨ ਉਹ ਹਾਰ ਜਾਂਦਾ ਹੈ।